ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਯਾਰ, ਜਿਹੜੇ ਗਰੀਬਾਂ ਨੂੰ ਮਾੜਾ ਬੋਲਦੇ ਆ ਗਰੀਬਾਂ ਬਾਰੇ, ਬਾਬੇ ਉਹ ਸੁਣ ਲਓ। ਗਰੀਬ ਦੀ ਛੱਤ ਵੀ ਢਹਿ ਜੂਗੀ ਨਾ, ਟੱਪ 'ਚ ਰਹਿ ਲੂਗਾ, ਕਿਸੇ ਸਾਲੇ ਅੱਗੇ ਹੱਥ ਨਹੀਂ ਟੱਟਦਾ, ਕਿਸੇ ਸਾਲੇ ਅੱਗੇ ਹੱਥ ਨਹੀਂ ਟੱਟਦਾ। ਬਾਬੇ ਜੀ, ਪੈਲੀ ਵਿੱਚ ਤੁਹਾਡੇ ਫੁੱਟ ਵੀ ਪਾਣੀ ਆ ਜੇ ਨਾ, ਤੁਸੀਂ ਸਰਕਾਰਾਂ ਅੱਗੇ ਧਰਨਾ ਲਾਉਣ ਬਹਿ ਜਾਂਦੀਆਂ, ਫੁੱਟ ਵੀ ਸਾਡੇ ਖਾਤਿਆਂ 'ਚ ਪੈਸੇ ਪਾਓ, ਪੈਸੇ ਪਾਓ। ਸਾਡਾ ਗਰੀਬ ਭੁੱਖਾ ਮਰ ਜੂਗਾ ਪਰ ਕਿਸੇ ਅੱਗੇ ਹੱਥ ਨਹੀਂ ਟੱਡੂਗਾ, ਤੰਬੂ 'ਚ ਰਹਿ ਲੂਗਾ ਪਰ ਕਿਸੇ ਅੱਗੇ ਹੱਥ ਨਹੀਂ ਟੱਡੂਗਾ ਬਾਈ, ਠੀਕ ਆ। ਤੁਸੀਂ ਸਿੱਧਾ ਚੈਲੰਜ ਕਰੀ ਜਾਂਦੇ ਮਜ਼੍ਹਬੀ ਸਿੱਖ ਐ ਆ, ਮਜ਼੍ਹਬੀ ਸਿੱਖ ਇਉਂ ਆ। ਬਾਬੇ, ਪਰਮਾਤਮਾ ਨੇ ਮਜ਼੍ਹਬੀ ਸਿੱਖ ਤੇ ਸਬਰ ਵੀ ਬਹੁਤ ਵੱਡਾ ਦਿੱਤਾ। ਬਾਬੇ, ਤੁਹਾਡੇ ਤਾਂ ਪੈਲੀਆਂ 'ਚ ਪੈਸੇ ਆ ਜਾਂਦੇ ਆ, ਸਾਡੇ ਤਾਂ ਉਹ ਵੀ ਨਹੀਂ ਆਉਂਦੇਗੇ। ਸਾਡੇ ਤਾਂ ਗਰੀਬ ਸਬਰ ਰੱਖ ਲੈਂਦੇ ਆ, ਭੁੱਖੇ ਮਰ ਜਾਂਦੇ ਆ, ਪਰ ਬਾਬੇ ਕਿਸੇ ਸਾਲੇ ਅੱਗੇ ਹੱਥ ਨਹੀਂ ਟੱਟਦੇ। ਸਰਕਾਰਾਂ ਬਣਦੀਆਂ ਗਰੀਬ ਬਣਾਉਂਦੇ ਆ ਬਾਬੇ, ਪਰ ਸਰਕਾਰਾਂ ਬਣਦੀਆਂ ਕਿਹਦੇ ਵਾਸਤੇ ਆ? ਤੁਹਾਡੇ ਵਾਸਤੇ, ਠੀਕ ਆ। ਸਾਡੇ ਗਰੀਬਾਂ ਦਾ ਕੋਈ ਵੀ ਸੁਣਵਾਈ ਹੈ ਨਹੀਂ, ਕੁਛ ਵੀ ਨਹੀਂ ਗੀ, ਠੀਕ ਆ। ਤੁਸੀਂ ਕੀ ਗਰੀਬਾਂ ਨੂੰ ਮਾੜਾ ਬੋਲੋਗੇ? ਇੱਥੇ ਸਾਲੇ ਇੱਥੇ ਰਾਜਨੀਤੀ ਵੀ ਸਾਰੇ ਗਰੀਬਾਂ ਤੋਂ ਹੀ ਚੱਲਦੀ ਹੈ, ਸਾਰਾ ਕੁਝ ਗਰੀਬਾਂ ਤੋਂ ਹੀ ਚੱਲਦਾ। ਬਣਾ ਕੇ ਗਰੀਬ ਪਰੇ ਕਰਦੇ ਆ, ਫਿਰ ਢੂਈ।